ਲੈਂਡ ਪੂਲਿੰਗ ਪਾਲਿਸੀ ਦੇ ਹੱਕ 'ਚ ਪ੍ਰਚਾਰ ਕਰਨ ਦੇ ਲਈ ਹੁਣ ਪੰਜਾਬ ਦੇ ਯੂਟਿਊਬਰਾਂ ਨੂੰ ਪੱਟਿਆ ਜਾ ਰਿਹਾ ਹੈ। ਉਹਨਾਂ ਨੂੰ ਰੀਲਾਂ ਪਾਉਣ ਦੇ ਲਈ ਲੱਖਾਂ ਰੁਪਏ ਦੀਆਂ ਆਫਰਾਂ ਦਿੱਤੀਆਂ ਜਾ ਰਹੀਆਂ ਨੇ। ਪਤਾ ਤਾਂ ਇੱਥੋਂ ਤੱਕ ਵੀ ਲੱਗਿਆ ਕਿ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਦੇ ਵਿੱਚ ਵੀਡੀਓ ਜਾਂ ਰੀਲ ਪਾਉਣ ਦੇ ਲਈ ਪੈਸੇ ਮੂੰਹੋਂ ਮੰਗੇ ਦਿੱਤੇ ਜਾ ਰਹੇ ਨੇ। ਜਿੱਥੇ ਪੰਜਾਬ ਦੇ ਵਿੱਚ ਇੱਕ ਪਾਸੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ ਹੈ ਤੇ ਪੰਜਾਬ ਦੇ ਵਿੱਚ ਵੱਡੇ ਇਕੱਠ ਇਸ ਪਾਲਿਸੀ ਦੇ ਖਿਲਾਫ ਹੋ ਰਹੇ ਨੇ। ਸੰਯੁਕਤ ਕਿਸਾਨ ਮੋਰਚਾ ਇਸ ਪਾਲਿਸੀ ਦੇ ਖਿਲਾਫ ਆਇਆ ਹੈ, ਉੱਥੇ ਹੀ ਹੁਣ ਇੱਕ ਐਸਾ ਪ੍ਰਚਾਰ ਤੰਤਰ ਜੋਰਾਂ ਸ਼ੋਰਾਂ ਤੇ ਹੈ ਜੋ ਇਹ ਚਾਹੁੰਦਾ ਹੈ ਕਿ ਇਹ ਪਾਲਿਸੀ ਪੰਜਾਬ ਦੇ ਵਿੱਚ ਇਨ ਬਿਨ ਲਾਗੂ ਹੋਵੇ। ਜੋ ਪ੍ਰਚਾਰ ਤੰਤਰ ਇਹ ਚਾਹੁੰਦਾ ਹੈ ਕਿ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਖੁਸ਼ੀ-ਖੁਸ਼ੀ ਸਰਕਾਰ ਦੇ ਹੱਥਾਂ ਦੇ ਵਿੱਚ ਆਉਣ। ਸ਼ਾਇਦ ਤੁਸੀਂ ਇਸ ਤੋਂ ਪਹਿਲਾਂ ਵੀ ਵੱਖੋ-ਵੱਖ ਚੈਨਲਾਂ ਦੇ ਉੱਪਰ ਕੁਝ ਵੀਡੀਓਜ਼ ਜਾਂ ਕੁਝ ਰੀਲਾਂ ਦੇਖੀਆਂ ਹੋਣਗੀਆਂ, ਜਿੱਥੇ ਕਿਸਾਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਸਾਡੇ ਹੱਕ ਦੇ ਵਿੱਚ ਹੈ, ਇਸ ਦੇ ਤਹਿਤ ਸਾਡੀਆਂ ਜ਼ਮੀਨਾਂ ਕਰੋੜਾਂ ਦੀਆਂ ਹੋ ਜਾਣਗੀਆਂ। ਤਾਂ ਇੱਥੇ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਤੌਰ ਤੇ ਦੱਸ ਦੇਵਾਂ ਕਿ ਬਹੁਤ ਵੱਡੇ ਪੱਧਰ ਤੇ ਇਹ ਆਸ਼ੰਕਾ ਹੈ ਕਿ ਇਹ ਰੀਲਾਂ, ਇਹ ਵੀਡੀਓਜ਼ ਪੇਡ ਹਨ ਤੇ ਇਸ ਦਾ ਜਿਉਂਦਾ ਜਾਗਦਾ ਸਬੂਤ ਮੈਂ ਤੁਹਾਨੂੰ ਇਸ ਵੀਡੀਓ ਦੇ ਅੰਤ ਦੇ ਵਿੱਚ ਦੇਵਾਂਗਾ। ਜਦੋਂ ਤੋਂ ਲੈਂਡ ਪੂਲਿੰਗ ਪਾਲਿਸੀ ਦੀ ਚਰਚਾ ਚੱਲੀ ਏ, ਉਦੋਂ ਤੋਂ ਹੀ ਸਰਕਾਰ ਦੇ ਵੱਲੋਂ ਆਪਣੇ ਮੰਤਰੀਆਂ, ਐਮਐਲਏਜ਼ ਤੇ ਆਪਣੇ ਵਰਕਰਾਂ ਦੇ ਪੇਜਾਂ ਦੇ ਉੱਪਰ ਇਹ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ ਤੇ ਮਾਨ ਸਰਕਾਰ ਵੀ ਇਸ ਦਾ ਪ੍ਰਚਾਰ ਜੋਰਾਂ ਸ਼ੋਰਾਂ ਤੇ ਕਰ ਰਹੀ ਹੈ। ਪਰ ਸ਼ਾਇਦ ਇਸ ਦੀ ਵਿਰੋਧਤਾ ਨੂੰ ਦੇਖਦਿਆਂ ਹੁਣ ਇਹ ਸੋਚਿਆ ਗਿਆ ਕਿ ਕਿਉਂ ਨਾ ਇਹ ਪ੍ਰਚਾਰ ਹੁਣ ਪੰਜਾਬ ਦੇ ਯੂਟਿਊਬਰਾਂ ਤੋਂ ਕਰਵਾਇਆ ਜਾਵੇ, ਤਾਂ ਜੋ ਪੰਜਾਬ ਦੇ ਪੂਰੇ ਸੋਸ਼ਲ ਮੀਡੀਆ ਤੇ ਪ੍ਰਚਾਰ ਹੋਵੇ ਤੇ ਜਿਸ ਦੇ ਸਿੱਟੇ ਵਜੋਂ ਉਹ ਲਹਿਰ ਜੋ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਦੇ ਲਈ ਉੱਠ ਰਹੀ ਹੈ, ਜੋ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਨ ਦੇ ਲਈ ਉੱਠ ਰਹੀ ਹੈ, ਉਸ ਲਹਿਰ ਨੂੰ ਕਿਤੇ ਨਾ ਕਿਤੇ ਦੱਬਿਆ ਕੁਚਲਿਆ ਜਾ ਸਕੇ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਐਸਾ ਪ੍ਰਚਾਰ ਕਿਸ ਦੇ ਵੱਲੋਂ ਕੀਤਾ ਜਾ ਰਿਹਾ? ਤਾਂ ਅਸਲ ਦੇ ਵਿੱਚ ਇਹ ਪ੍ਰਚਾਰ ਉਹਨਾਂ ਦੀ ਹੀ ਦੇਣ ਹੋ ਸਕਦਾ ਹੈ ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਇਨ ਬਿਨ ਲਾਗੂ ਹੋਣੀ ਚਾਹੀਦੀ ਹੈ। ਹੁਣ ਇਹ ਕੌਣ ਨੇ? ਇਹ ਤਾਂ ਕਹਿ ਰਿਹਾ ਹੈ ਭਾਈ ਸਰਕਾਰੀ ਤੰਤਰ, ਸਰਕਾਰ, ਸਰਕਾਰ ਦੇ ਐਮਐਲਏ, ਮੰਤਰੀ ਸਭ ਇਹ ਕਹਿ ਰਹੇ ਨੇ। ਹਾਲਾਂਕਿ ਹੁਣ ਜਿਸ ਕਿਸੇ ਯੂਟਿਊਬਰ ਤੱਕ ਪਹੁੰਚ ਹੋਈ ਹੈ, ਜਿੰਨੀ ਮੇਰੀ ਜਾਣਕਾਰੀ ਦੇ ਵਿੱਚ, ਉਹ ਸਿੱਧਿਆਂ ਸਰਕਾਰ ਦੇ ਵੱਲੋਂ ਨਹੀਂ ਕੀਤੀ ਗਈ। ਤੇ ਵੈਸੇ ਵੀ ਐਸੇ ਕਿਸੇ ਵੀ ਪ੍ਰਚਾਰ ਦੇ ਲਈ ਕਦੇ ਵੀ ਸਿੱਧਿਆਂ ਕੋਈ ਵੀ ਅਦਾਰਾ, ਕੋਈ ਵੀ ਕੰਪਨੀ, ਕੋਈ ਵੀ ਪਾਰਟੀ ਜਾਂ ਫਿਰ ਸਰਕਾਰ ਸਿੱਧਿਆਂ ਪਹੁੰਚ ਨਹੀਂ ਕਰਦੀ। ਇਹ ਪਹੁੰਚ ਪੀਆਰ ਕੰਪਨੀਆਂ ਦੇ ਰਾਹੀਂ ਕੀਤੀ ਜਾਂਦੀ ਹੈ ਤੇ ਵੈਸਾ ਹੀ ਕੁਝ ਇਸ ਕੰਮ ਦੇ ਵਿੱਚ ਵੀ ਹੋ ਰਿਹਾ ਹੈ। ਦਰਅਸਲ ਐਸੇ ਕੰਮਾਂ ਦੇ ਲਈ ਪੀਆਰ ਕੰਪਨੀਆਂ ਨੂੰ ਠੇਕੇ ਦਿੱਤੇ ਜਾਂਦੇ ਨੇ ਕਿ ਭਾਈ ਆਹ ਪ੍ਰਚਾਰ ਤੁਸੀਂ ਕਰਨਾ ਹੈ ਤੇ ਅਸੀਂ ਇੰਨਾ ਪੈਸਾ ਤੁਹਾਨੂੰ ਦੇ ਰਹੇ ਹਾਂ। ਹਾਲਾਂਕਿ ਐਸਾ ਕੁਝ ਅਕਸਰ ਵੋਟਾਂ ਵੇਲੇ ਆਮ ਹੀ ਹੁੰਦਾ ਹੈ ਤੇ ਹੁਣ ਇਹ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਹੋ ਰਿਹਾ। ਇਸ ਕੈਂਪੇਨ ਦੇ ਤਹਿਤ ਪੰਜਾਬ ਦੇ ਕਿੰਨੇ ਯੂਟਿਊਬਰਾਂ ਤੱਕ ਹੁਣ ਤੱਕ ਰਾਬਤਾ ਕੀਤਾ ਗਿਆ, ਕਿੰਨੇ ਚੈਨਲਾਂ ਤੱਕ ਰਾਬਤਾ ਕੀਤਾ ਗਿਆ, ਇਸ ਦਾ ਡਾਟਾ ਤਾਂ ਹਾਲੇ ਤੱਕ ਸਾਡੇ ਕੋਲ ਨਹੀਂ। ਹਾਂ, ਪਰ ਇੰਨਾ ਜ਼ਰੂਰ ਪਤਾ ਹੈ ਕਿ ਪੰਜਾਬ ਦੇ ਯੂਟਿਊਬਰਾਂ ਤੱਕ ਰਾਬਤਾ ਤਾਂ ਹੋਣਾ ਸ਼ੁਰੂ ਹੋ ਗਿਆ ਹੈ। ਹੋ ਸਕਦਾ ਹੈ ਕਿਸੇ ਤੱਕ ਇਸ ਕੈਂਪੇਨ ਦੇ ਲਈ ਪਹੁੰਚ ਹੋ ਚੁੱਕੀ ਹੋਵੇ ਤੇ ਇਹ ਵੀ ਹੋ ਸਕਦਾ ਹੈ ਕਿ ਹਾਲੇ ਕਿਸੇ ਤੱਕ ਪਹੁੰਚ ਹੋਣੀ ਬਾਕੀ ਹੋਵੇ। ਤਾਂ ਇਹ ਕਿਹਾ ਤਾਂ ਇਹ ਵੀ ਜਾ ਰਿਹਾ ਹੈ ਕਿ ਮੂੰਹੋਂ ਮੰਗੇ ਪੈਸੇ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਦੇ ਵਿੱਚ ਵੀਡੀਓ ਜਾਂ ਰੀਲ ਪਾਉਣ ਦੇ ਲਈ ਦਿੱਤੇ ਜਾ ਰਹੇ ਨੇ ਤੇ ਇਸ ਦਾ ਸਬੂਤ ਇਹ ਤਸਵੀਰਾਂ ਨੇ ਜੋ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ। ਇਸੇ ਕੈਂਪੇਨ ਦੇ ਤਹਿਤ ਗੁਰਪ੍ਰੀਤ ਕੋਟਲੀ ਹੋਰਾਂ ਦੇ ਨਾਲ ਇੱਕ ਪ੍ਰਾਈਵੇਟ ਕੰਪਨੀ ਦਾ ਰਾਬਤਾ ਹੁੰਦਾ ਹੈ, ਕਿਉਂਕਿ ਉਹਨਾਂ ਦਾ YouTube, Facebook account ਚਰਚਿਤ ਹੈ। ਗੁਰਪ੍ਰੀਤ ਕੋਟਲੀ ਦੇ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਹੋਈ, ਕੈਸਾ ਕੁਝ ਕੈਂਪੇਨ ਦੇ ਬਾਰੇ ਵਿੱਚ ਕਿਹਾ ਗਿਆ, ਆਓ ਸੁਣਦੇ ਹਾਂ।
ਗੁਰਪ੍ਰੀਤ ਕੋਟਲੀ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਗੁਰਪ੍ਰੀਤ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ RMB television ਤੇ।
ਬਹੁਤ ਬਹੁਤ ਧੰਨਵਾਦ jass grewal ਸਾਹਿਬ।
ਜਿਸ ਤਰ੍ਹਾਂ ਦੇ ਨਾਲ ਤੁਸੀਂ ਇੱਕ ਵੀਡੀਓ ਦੇ ਵਿੱਚ ਇਹ ਚੀਜ਼ ਨਸ਼ਰ ਕੀਤੀ ਆ ਕਿ ਮੇਰੇ ਤੱਕ ਪਹੁੰਚ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਉਹਦੇ ਹੱਕ ਦੇ ਵਿੱਚ ਵੀਡੀਓ ਪਾਉਣ ਦੇ ਲਈ ਜਿਹੜੀ ਹੈਗੀ ਆ ਉਹ ਕਿਸੇ ਪ੍ਰਾਈਵੇਟ ਪੀਅਰ ਕੰਪਨੀ ਦੇ ਵੱਲੋਂ ਕੀਤੀ ਗਈ ਆ, ਉਹਦੇ ਬਾਰੇ ਡਿਟੇਲ ਦੇ ਵਿੱਚ ਦੱਸਿਓ ਕਿਸ ਤਰ੍ਹਾਂ ਦੇ ਨਾਲ ਪਹੁੰਚ ਹੁੰਦੀ ਆ, ਤੁਹਾਨੂੰ ਕਾਲ ਆਉਂਦੀ ਆ ਜਾਂ ਤੁਹਾਡੇ ਵੱਲੋਂ ਰਾਬਤਾ ਉਹਨਾਂ ਦੇ ਨਾਲ ਕੀਤਾ ਜਾਂਦਾ ਹੈ?
ਅਸਲ ਵਿੱਚ ਸਾਹਿਬ ਇਹ ਜਿਹੜਾ ਹੈਗਾ ਕਾਲ, ਮੈਂ ਤੁਹਾਨੂੰ ਜੇ ਇੱਕ ਸੈਕਿੰਡ ਮੈਂ ਤੁਹਾਨੂੰ ਦੱਸ ਦਿੰਦਾ ਇਹ ਕਿਹੜੀ ਕੰਪਨੀ ਇਹਨਾਂ ਨੇ ਹਾਇਰ ਕੀਤੀ ਵੀ ਹੈ ਅੱਜ ਵੱਲੋਂ ਇਹ ਆਪਣੇ ਆਪਾਂ ਨੂੰ ਜਿਹੜੀ ਇਹ ਕਾਲ ਆਈ ਹੈ, ਮੈਂ ਇੱਕ ਵਾਰ ਡਾਕੂਮੈਂਟ ਕੱਢ ਲਾਂ।
ਜੀ। ਜੀ।
ਤੇ ਇਹਦੇ 'ਚ ਜਿਹੜਾ ਹੈਗਾ ਆਪਾਂ ਗੱਲ ਕਰੀਏ ਅੰਸ਼ੀ ਬਾਰਕੋਡ ਐਂਟਰਟੇਨਮੈਂਟ ਕੰਪਨੀ ਹੈ ਇਹਨਾਂ ਦੀ।
ਜੀ।
ਠੀਕ ਹੈ, ਜਿਨ੍ਹਾਂ ਵੱਲੋਂ ਤਾਂ ਨਾਂ ਦੀ ਕੁੜੀ ਜਿਹੜੀ ਹੈਗੀ
ਜੀ।
ਸੋ ਗੁਪਤਾ ਜਿਹਦਾ ਕਿ WhatsApp ਤੇ ਇਹ ਸ਼ੋਅ ਹੋ ਰਿਹਾ, ਇਹਨਾਂ ਵੱਲੋਂ ਜਿਹੜਾ ਬਾਰਕੋਡ ਐਂਟਰਟੇਨਮੈਂਟ ਦੇ ਨਾਂ ਦੇ ਉੱਤੇ ਜਿਹੜਾ ਹੈਗਾ ਮੇਰੇ ਨਾਲ ਗੱਲਬਾਤ ਕੀਤੀ ਜਾਂਦੀ ਹੈ।
ਜੀ।
ਉਹ ਦੱਸਦੇ ਕਿ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਬਾਰਕੋਡ ਐਂਟਰਟੇਨਮੈਂਟ ਵੱਲੋਂ ਗੱਲ ਕਰ ਰਹੇ ਹਾਂ ਤੇ ਅਸੀਂ ਜਿਹੜਾ ਹੈਗਾ ਤੁਹਾਡੇ ਤੋਂ ਰੀਲਾਂ ਬਣਵਾਉਣਾ ਚਾਹੁੰਦੇ ਹਾਂ।
ਜੀ। ਜੀ।
ਠੀਕ ਹੈ, ਤਾਂ ਕਿ ਜਿਹਦੇ 'ਚ ਜਿਹੜੀ ਸਰਕਾਰ ਵੱਲੋਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹਦੇ ਫੇਵਰ ਦੇ ਵਿੱਚ।
ਜੀ।
ਤੇ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਆਪਦੇ ਜਿਹੜਾ Instagram page ਤੇ YouTube channel ਦੇ ਉੱਤੇ ਜਾਂ Facebook ਦੇ ਉੱਤੇ ਪਾਉਣ ਦੇ ਕਿੰਨੇ ਪੈਸੇ ਲਾਓਗੇ?
ਜੀ। ਜੀ।
ਸੋ ਮੈਂ ਜਿਹੜਾ ਹੈਗਾ ਜਿਹੜਾ ਵੈਸੇ ਮੈਂ ਉਹਨਾਂ ਨੂੰ ਕਹਿੰਦਾ ਵੀ ਆਪਾਂ 1 ਲੱਖ ਰੁਪਇਆ ਲੈਂਦੇ ਜੀ ਇੱਕ ਰੀਲ ਦਾ। ਤਾਂ ਉਹ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਤਾਂ ਉਹ ਕਹਿੰਦੇ ਵੀ ਜੇ YouTube ਤੇ ਪਾਉਣਾ, ਮੈਂ ਕਿਹਾ 2 ਲੱਖ। ਤਾਂ ਉਹ 2 ਲੱਖ ਰੁਪਇਆ ਵੀ ਜਿਹੜਾ ਹੈਗਾ ਦੇਣ ਨੂੰ ਤਿਆਰ ਹੋ ਜਾਂਦੇ ਆ।
ਜੀ। ਜੀ।
ਠੀਕ ਹੈ। ਉਸ ਤੋਂ ਬਾਅਦ ਉਹ ਮੈਨੂੰ ਕਹਿੰਦੇ ਵੀ ਤੁਸੀਂ ਸਾਡਾ ਕੰਟਰੈਕਟ ਜਿਹੜਾ ਹੈਗਾ ਸਾਈਨ ਕਰ ਲਓ, ਤੁਹਾਨੂੰ 4 ਮਹੀਨਿਆਂ ਦੇ ਵਿੱਚ ਇਹ ਪੇਮੈਂਟ ਦਿੱਤੀ ਜਾਣੀ ਹੈ।
ਜੀ।
ਫਿਰ ਮੈਂ ਉਹਨਾਂ ਨੂੰ ਕਹਿੰਦਾ, ਮੈਂ ਕਿਹਾ ਵੀ ਤੁਸੀਂ ਐਂ ਕਰੋ, ਆਪਦਾ ਜਿਹੜਾ ਸਾਰਾ ਕੁਝ ਮੈਨੂੰ ਭੇਜ ਦਿਓ ਤੇ ਪਰ ਅਸੀਂ ਪੇਮੈਂਟ ਪਹਿਲਾਂ ਦਿੰਦੇ ਹਾਂ, ਤੁਸੀਂ ਸਾਨੂੰ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਹਨਾ ਪ੍ਰੋਵਾਈਡ ਕਰਾ ਦਿਓ।
ਜੀ। ਜੀ।
ਉਸ ਤੋਂ ਬਾਅਦ ਜਿਹੜਾ ਹੈਗਾ ਉਹ ਮੈਨੂੰ ਆਪਦੇ WhatsApp ਤੇ ਜਿਹੜਾ ਮੈਂ ਤੁਹਾਨੂੰ ਭੇਜਿਆ ਵੀ ਹੈ, ਠੀਕ, ਉਹ ਆਪਦਾ ਸਾਰਾ ਭੇਜਦੇ ਆ।
ਜੀ। ਜੀ।
ਠੀਕ ਹੈ। ਸੋ ਲਗਭਗ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਕਿਉਂਕਿ ਇਹ ਮੇਰੇ ਨਾਲ ਗੱਲ ਹੋਈ ਨੂੰ 2 ਕੁ ਦਿਨ ਹੋਏ ਆ, ਪਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਜਿਹੜਾ ਕੇਡਰ ਹੈ, ਕਿਉਂਕਿ ਜਿਹੜੇ ਉਹਦੇ ਵਿੱਚੋਂ ਚਾਹੇ ਕਾਫੀ ਮੁੰਡੇ ਆ ਜਿਹੜੇ ਨਵਜੋਤ ਮਹਿਤਾ ਵਰਗੇ ਜਾਂ ਹੋਰ ਜਿਹੜੇ ਉਹ ਉਹਨਾਂ ਦਾ IT cell ਛੱਡ ਕੇ ਆਏ ਆ, ਕਿਉਂਕਿ ਲਗਭਗ ਇਹਨਾਂ ਬੰਦਿਆਂ ਦਾ ਤਜਰਬਾ ਉਹਨਾਂ ਨਾਲ 8-10 ਸਾਲ ਦਾ ਕਿ ਕਿੱਦਾਂ ਇਹ IT ਸੈੱਲਾਂ ਦਾ ਕੰਮ ਕਰਦਾ।
ਜੀ। ਜੀ। ਬਿਲਕੁਲ। ਜੀ ਜੀ।
ਉਹਨਾਂ ਦੀਆਂ ਪੋਸਟਾਂ ਦੇ ਵਿੱਚ ਵੀ ਤੁਸੀਂ ਦਾਅਵਾ ਦੇਖ ਸਕਦੇ ਹੋ। ਤੇ ਆਮ ਆਦਮੀ ਦੇ ਜਿਹੜੇ ਕਿ ਮੰਨ ਲਓ ਇਸ ਵਕਤ ਜਿਹੜੇ ਆਪਾਂ ਕਹੀਏ ਝਾੜੂ ਬਰਦਾਰ ਬਣੇ ਹੋਏ ਆ, ਜਾਂ ਪਿੰਡਾਂ ਵਾਲੇ ਉਹਨਾਂ ਨੂੰ ਚਮਚੇ ਕਹਿ ਦਿੰਦੇ ਆ, ਚਾਹੇ ਆਪਾਂ ਕਹੀਏ, ਠੀਕ ਹੈ, ਤਾਂ ਉਹਨਾਂ ਵੱਲੋਂ ਲਗਾਤਾਰ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਪੋਸਟਾਂ ਪਾਈਆਂ ਜਾ ਰਹੀਆਂ ਨੇ ਠੀਕ ਹੈ।
ਜੀ, ਜੀ,
ਤੇ ਬਕਾਇਦਾ ਤੌਰ ਤੇ ਇਹ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ IT cell ਇਹ ਪੋਸਟਾਂ ਪਵਾ ਰਿਹਾ।
ਜਦੋਂ ਤੁਹਾਨੂੰ ਇਹ ਮੈਨੂੰ ਇੱਕ ਜਾਣਕਾਰੀ ਜ਼ਰੂਰ ਦਿਓ, ਜਦੋਂ ਤੁਹਾਡੇ ਨਾਲ ਰਾਬਤਾ ਹੁੰਦਾ ਆ ਤਾਂ ਤੁਹਾਨੂੰ ਇਹ ਕਿਹਾ ਜਾਂਦਾ ਹੈ ਕਿ ਜੋ ਸਰਕਾਰ ਦੇ ਵੱਲੋਂ ਇਹ ਪਾਲਿਸੀ ਲਿਆਂਦੀ ਜਾ ਰਹੀ ਆ ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰਨਾ, ਉਹ ਇਹ ਐਸਾ ਕੁਝ ਕਿਹਾ ਜਾਂਦਾ ਕਿ ਤੁਹਾਡੇ ਵੱਲੋਂ ਬੋਲ ਕੇ ਪਾਇਆ ਜਾਊਗਾ ਜਾਂ ਫਿਰ ਤੁਹਾਨੂੰ ਅਸੀਂ ਕੰਟੈਂਟ ਸੈਂਡ ਕਰਾਂਗੇ, ਕੀ ਕੁਝ ਹੁੰਦਾ ਆ?
ਨਹੀਂ, ਇਹ ਕੰਟੈਂਟ ਉਹ ਸੈਂਡ ਕਰਨਗੇ, ਆਪਾਂ ਉੱਥੇ ਵਾਇਸ ਓਵਰ ਕਰਨੀ ਆ। ਮੰਨ ਲਓ ਆਪਾਂ ਫੇਵਰ ਕਰਨਾ, ਜਿਸ ਤਰ੍ਹਾਂ ਅੱਜ ਨਿਊਜ਼ ਚੈਨਲਾਂ ਦੇ ਉੱਤੇ ਵੀ ਸ਼ਾਇਦ ਇੱਕ ਦੋ ਤੇ
ਚੱਲਿਆ, ਬਿਲਕੁਲ ਬਿਲਕੁਲ ਚੱਲਿਆ, ਬਿਲਕੁਲ ਚੱਲਿਆ,
ਚੱਲ ਰਹੀਆਂ ਨੇ ਜਿਹੜੇ ਕਿ ਪੰਜਾਬ ਦੇ ਹਿੱਤਾਂ ਨੂੰ ਵੇਚ ਚੁੱਕੇ ਨੇ। ਮੈਂ ਉਹਨਾਂ ਨਿਊਜ਼ ਚੈਨਲਾਂ ਦੇ ਮਾਲਕਾਂ ਨੂੰ ਵੀ ਬੇਨਤੀ ਕਰਦਾ, ਦੇਖੋ ਯਾਰ ਪੈਸਾ ਹਰੇਕ ਨੂੰ ਚਾਹੀਦਾ ਹੁੰਦਾ, ਪੈਸਾ ਪਰ ਕੰਜਰਾਂ ਦੇ ਵੀ ਘਰੇ ਬਥੇਰਾ ਹੁੰਦਾ ਜੇਕਰ ਅੱਜ ਜਿੰਨਾ ਸਿਰ ਤੋਂ ਆਪਾਂ ਬਣੇ ਆ, ਠੀਕ ਆ, ਇਹਨਾਂ ਕਿਸਾਨਾਂ ਮਜ਼ਦੂਰਾਂ ਪੰਜਾਬ ਦੀ ਧਰਤੀ ਦੇ ਸਿਰ ਤੋਂ ਬਣੇ ਆ ਜੇਕਰ ਆਪਾਂ ਆਪਦਾ ਕੰਟੈਂਟ, ਠੀਕ ਆ, ਕਿਉਂਕਿ ਗਰੇਵਾਲ ਸਾਹਿਬ ਜਿਵੇਂ ਤੁਹਾਡਾ ਚੈਨਲ ਆ, ਹੋਰ ਚੈਨਲ ਆ, ਚਾਹੇ ਮੇਰਾ ਪੇਜ ਹੈ ਇਹਨਾਂ ਤੇ ਲੋਕ ਭਰੋਸਾ ਕਰਦੇ ਆ ਵੀ ਯਾਰ ਇਹ ਸਾਡੇ ਲੋਕਾਂ ਦੀ ਗੱਲ ਉਠਾਉਂਦੇ ਆ ਇਹ ਲੋਕ ਕਿਉਂਕਿ ਇੰਨਾ ਨਹੀਂ ਸਮਝਦਾਰ ਹੁੰਦੇ, ਜਿਹੋ ਜਿਹਾ ਆਪਾਂ ਕਹਿੰਦੇ ਵੀ ਖਾਸ ਕਰਕੇ ਜੇ ਸੱਚ, ਜਿਹੜਾ ਝੂਠ ਆ ਜੇ 100 ਵਾਰੀ ਬੋਲਿਆ ਜਾਵੇ ਕਹਿੰਦੇ ਸੱਚ ਹੋ ਜਾਂਦਾ ਅੱਜ ਉਹੀ ਗੱਲ ਕਰ ਰਹੀ ਹੈ ਕਿਉਂਕਿ ਅੱਡ ਅੱਡ ਚੈਨਲਾਂ ਦੇ ਥਰੂ, ਅੱਡ ਅੱਡ ਵੱਡੇ ਪੇਜਾਂ ਦੇ ਥਰੂ ਠੀਕ ਹੈ, ਇਹ ਹੁਣ ਪ੍ਰਚਾਰ ਇਹਨਾਂ ਨੇ ਆਪਦੀਆਂ ਕੰਪਨੀਆਂ ਹਾਇਰ ਕਰਕੇ ਖੁੱਲ੍ਹਾ ਪੈਸਾ ਦੇ ਕੇ ਇਹ ਕਰਾਉਣਾ ਕਿ ਹਾਂ ਲੈਂਡ ਪੂਲਿੰਗ ਪਾਲਿਸੀ ਤਾਂ ਹੈ ਹੀ ਬਹੁਤ ਵਧੀਆ, ਕਿਸਾਨਾਂ ਨੂੰ ਬੇਝਿਜਕ ਹੋ ਕੇ ਆਪਦੀ ਜ਼ਮੀਨ ਦੇ ਦੇਣੀ ਚਾਹੀਦੀ ਹੈ, ਠੀਕ ਹੈ।
ਜੀ। ਜੀ, ਜੀ, ਜੀ। ਜੀ। ਜੀ,
ਤਾਂ ਤੁਸੀਂ ਇੱਕ ਗੱਲ ਇਹਦੇ ਚ ਮੈਂ ਜਿਹੜਾ 2 ਲੱਖ ਰੁਪਏ ਦੀ ਗੱਲ ਕੀਤੀ ਆ, ਮੈਂ ਕਹਿਣਾ ਵੀ ਕਿੰਨਾ ਪੈਸਾ ਹੋਊ ਗਰੇਵਾਲ ਸਾਹਿਬ, ਜੇਕਰ ਇਹਨਾਂ ਨਾਲ ਮੈਂ ਗੱਲਬਾਤ ਕਰਨਾ ਇਹ ਕਰੋੜ ਰੁਪਇਆ ਦੇਣ ਨੂੰ ਵੀ ਤਿਆਰ ਹੋ ਜਾਣਗੇ। ਦੇਖੋ ਜੀ, ਇੱਕ ਆਪਾਂ ਨੂੰ ਪਤਾ ਇੱਕ ਰੀਲ 30 ਸੈਕਿੰਡ 90 ਸੈਕਿੰਡ ਦੀ ਵੱਧ ਤੋਂ ਵੱਧ 1.5 ਮਿੰਟ ਦੀ ਹੁੰਦੀ ਹੈ, ਠੀਕ ਹੈ।
ਬਿਲਕੁਲ
ਤੇ ਦਿਨ ਦੇ ਵਿੱਚ 2-2 3-3 ਰੀਲਾਂ ਪਾ ਕੇ 5-5 6 ਲੱਖ ਰੁਪਏ ਦਾ ਆਪਣੇ ਪੇਜਾਂ ਨੂੰ ਦੇ ਰਿਹਾ, ਤੇ ਜਿਹੜੇ ਵੱਡੇ ਚੈਨਲ ਆ ਉਹਨਾਂ ਨੂੰ ਕਿੰਨਾ ਪੈਸਾ ਧੱਕਿਆ ਗਿਆ ਹੋਣਾ ਇਸ ਵਕਤ ਤੁਸੀਂ ਸੋਚ ਸਕਦੇ ਹੋ।
ਜਿਹੜੀ ਇਹ ਗੱਲਬਾਤ ਹੋਈ ਸੀ ਇਹ ਪ੍ਰਤੀ ਰੀਲ ਦੀ ਉਹ ਕਹਿ ਰਹੇ ਸੀ ਜਾਂ ਫਿਰ ਪ੍ਰਤੀ ਰੀਲ ਦਾ 1 ਲੱਖ ਰੁਪਇਆ ਦੇ ਰਹੇ ਸੀ, 2 ਲੱਖ।
ਪ੍ਰਤੀ ਰੀਲ? ਮੈਂ ਉਸੇ ਗੱਲ ਤੇ ਤਾਂ ਮੈਂ ਹੈਰਾਨ ਆ ਵੀ ਮੈਂ ਤਾਂ ਜਿਹੜਾ ਹੈਗਾ ਆਪਾਂ ਤਾਂ ਕਿਸੇ ਨੂੰ ਜਿਵੇਂ ਕਿਸੇ ਨੂੰ ਗੱਲ ਤੋਂ ਭਜਾਉਣਾ ਹੁੰਦਾ ਹੈ ਨਾ, ਮੰਨ ਲਾ ਕੋਈ ਆਪਾਂ ਨੂੰ ਕਹਿ ਦੇ ਵੀ ਫਲਾਣੇ ਦੀ ਐਡ ਕਰਦੇ, ਆਪਾਂ ਪੈਸੇ ਇੰਨਾ ਮੰਗ ਲਓ ਯਾਰ, ਆਪਾਂ ਅਗਲਾ ਆਪ ਹੀ ਜਵਾਬ ਦੇ ਦੇ। ਪਰ ਮੈਂ ਹੈਰਾਨੀ ਉਹ ਜਦੋਂ ਉਹਨਾਂ ਨੇ ਸਾਰਾ ਕੁਝ ਭੇਜਤਾ ਵੀ ਹਾਂ ਜੀ ਕਰੋ ਤੁਸੀਂ ਸਾਡੇ ਨਾਲ ਟਾਈ ਅਪ, ਅਸੀਂ ਤੁਹਾਨੂੰ ਜਿਹੜਾ ਹੈਗਾ 2 ਲੱਖ ਰੁਪਏ ਦੇਣ ਨੂੰ ਤਿਆਰ ਆ।
ਤਾਂ ਮਤਲਬ ਗੁਰਪ੍ਰੀਤ ਇੱਥੇ ਇੱਕ ਗੱਲ ਤਾਂ ਮੰਨੀ ਜਾ ਸਕਦੀ ਹੈ ਕਿ ਜਿਵੇਂ ਤੁਹਾਡੇ ਨਾਲ ਰਾਬਤਾ ਹੋਇਆ, ਜਿਵੇਂ ਅਸੀਂ ਕਈ ਚੈਨਲ ਦੀ ਗੱਲ ਕਰੀਏ, ਹਾਲਾਂਕਿ ਅਸੀਂ ਵੀ ਦੇਖਿਆ ਕਈ ਚੈਨਲ ਤੇ ਕੈਂਪੇਨ ਚੱਲ ਵੀ ਰਹੀ ਆ, ਤਾਂ ਭਾਵ ਫਿਰ ਹੁਣ ਇਹ ਪੰਜਾਬ ਦੇ ਯੂਟਿਊਬਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਹੋ ਚੁੱਕੀ ਆ, ਬਹੁਤ ਤੱਕ ਹੋ ਚੁੱਕਿਆ ਜਾਂ ਬਹੁਤ ਤੱਕ ਹੋਣਾ
ਹੋ ਚੁੱਕੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਦੇਖੋ ਯਾਰ ਠੀਕ ਹੈ, ਵੀ ਪੈਸਾ ਹਰ ਇੱਕ ਬੰਦੇ ਨੂੰ ਸ਼ਾਇਦ ਚਾਹੀਦਾ ਹੋਣਾ, ਪਰ ਲੋਕ ਸ਼ਾਇਦ ਖੁੱਲ੍ਹ ਕੇ ਨਹੀਂ ਯਾਰ। ਮੈਂ ਉਹਨਾਂ YouTube ਚੈਨਲਾਂ ਨੂੰ ਵੀ ਕਹਿਣਾ ਵੀ ਦੇਖੋ ਯਾਰ, ਵੀ ਆਪਾਂ ਪੰਜਾਬ ਦੇ ਪੁੱਤ ਆਂ, ਸਭ ਤੋਂ ਪਹਿਲਾਂ ਪੰਜਾਬ ਦੀਆਂ ਧੀਆਂ ਆਪਾਂ, ਠੀਕ ਹੈ, ਵੀ ਆਪਾਂ ਨੂੰ ਇੰਨਾ ਜਿਹੜੇ ਹੈਗੇ ਆ, ਮੰਨ ਲਓ ਦਿੱਲੀ ਦੇ ਜਿਹੜੇ ਵੱਡੇ ਵੱਡੇ ਧਨਾੜ ਆ ਜਾਂ ਕਾਰਪੋਰੇਟ ਘਰਾਣੇ ਆ, ਇਹਨਾਂ ਦਾ 2 ਨੰਬਰ ਦਾ ਪੈਸਾ ਜਿਹੜਾ ਪੰਜਾਬ ਦੇ ਵਿੱਚ ਲਿਆ ਕੇ ਇਹਨਾਂ ਨੇ 1 ਨੰਬਰ 'ਚ ਕਰਨਾ ਹੈ, ਠੀਕ ਆ, ਆਪਾਂ ਨੂੰ ਉਹਨਾਂ ਦੇ ਪਾਪਾਂ ਦੇ ਭਾਗੀਦਾਰ ਨਹੀਂ ਬਣਨਾ ਚਾਹੀਦਾ। ਮੇਰੇ ਹਿਸਾਬ ਨਾਲ ਪੰਜਾਬ ਦੇ ਬਹੁਤ ਸਾਰੇ ਜਿਹੜੇ ਹੈਗਾ ਯੂਟਿਊਬਰਾਂ, Facebook ਵਾਲਿਆਂ ਤੱਕ, ਜਿਨ੍ਹਾਂ ਦੇ ਚੰਗਾ ਪੇਜ ਆ ਜਾਂ ਜਿਨ੍ਹਾਂ ਤੱਕ ਲੋਕਾਂ ਤੱਕ ਗੱਲ ਪਹੁੰਚਦੀ ਹੈ, ਇਹ ਕੰਟੈਂਟ ਆਉਣ ਵਾਲੇ ਦਿਨਾਂ 'ਚ ਤੁਸੀਂ ਚੱਲਦਾ ਦੇਖੋਗੇ। ਤੇ ਮੇਰਾ ਜਿਹੜਾ ਮੇਨ ਰੌਲਾ ਪਾਉਣ ਦਾ ਮੇਨ ਕਾਰਨ ਇਹੀ ਸੀਗਾ, ਠੀਕ ਆ, ਲੋਕਾਂ ਨੂੰ ਦੱਸਣ ਦਾ ਕਿ ਲੋਕ ਭੋਲੇ ਭਾਲੇ ਆ, ਉਹਨਾਂ ਨੂੰ ਐਂ ਲੱਗਣਾ ਕਿ ਯਾਰ ਸ਼ਾਇਦ ਸਾਰੇ ਚੈਨਲ ਜਿਹੜੇ ਦਿਖਾ ਰਹੇ ਆ ਇਹ ਗੱਲ ਸਹੀ ਆ, ਜਦ ਕਿ ਇਹ ਪੇਡ ਆ, ਇੱਕ ਪ੍ਰੋਪੇਗੈਂਡਾ ਹੈ, ਇੱਕ ਪੈਸੇ ਨਾਲ ਜਿਹੜਾ ਹੈਗਾ ਲੋਕਾਂ ਦਾ ਜ਼ਮੀਰ ਖਰੀਦਿਆ ਜਾ ਰਿਹਾ। ਠੀਕ ਆ, ਕਈ ਚੈਨਲ ਵਿਕ ਚੁੱਕੇ ਆ, ਕਈ ਪੇਜ ਹਜੇ ਤੱਕ ਕੋਈ ਦੇਖਿਆ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਪੇਜਾਂ ਦੇ ਉੱਤੇ ਵੀ ਇਹ ਵੀਡੀਓ ਚੱਲਦੀਆਂ ਤੁਹਾਨੂੰ ਨਜ਼ਰ ਆਉਣਗੀਆਂ। ਇੱਕ ਸਰਕਾਰ ਜਿਹੜਾ ਹੈਗਾ ਜਿਵੇਂ ਕਿ ਭਗਵੰਤ ਮਾਨ ਸਰਕਾਰ ਆ ਚਾਹੇ ਕੇਜਰੀਵਾਲ ਸਰਕਾਰ ਆ, ਇਹਨਾਂ ਦਾ ਪਹਿਲਾਂ ਤੋਂ ਇਹ ਤਰੀਕਾ ਰਿਹਾ ਕਿ ਦੂਜੇ ਰਾਜਾਂ ਦੇ ਵਿੱਚ ਇਹ ਪ੍ਰਚਾਰ ਕੀਤਾ ਜਾਂਦਾ ਹੈ ਕਿ ਦੇਖੋ ਜੀ ਸਾਡੀਆਂ ਪਾਲਿਸੀਆਂ ਬਹੁਤ ਵਧੀਆ ਨੇ, ਕਿਸਾਨ ਆਪਣੇ ਆਪ ਜ਼ਮੀਨਾਂ ਦੇ ਰਹੇ ਆ, ਅਸੀਂ ਉੱਥੇ ਜੀ ਜਿਹੜਾ ਹਜ਼ਾਰਾਂ ਏਕੜਾਂ ਦੇ ਵਿੱਚ ਕਲੋਨੀਆਂ ਵਸਾ ਦਿੱਤੀਆਂ ਨੇ, ਠੀਕ ਹੈ। ਸੋ ਇਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ ਨੇ। ਬਹੁਤ ਮਾੜਾ ਸਮਾਂ ਜਿਹੜਾ ਪੰਜਾਬ ਦੇ ਉੱਪਰ ਚੜ੍ਹ ਆਇਆ। ਮੇਰੇ ਹਿਸਾਬ ਨਾਲ ਇਹ ਕਿਸਾਨੀ ਬਿੱਲਾਂ ਤੋਂ ਵੀ ਬਹੁਤ ਜ਼ਿਆਦਾ ਭਿਆਨਕ ਸਮਾਂ ਹੁਣ ਜਿਹੜਾ ਹੈਗਾ ਸਾਡੇ ਸਿਰ ਤੇ ਆ ਕੇ ਖੜਾ ਹੋ ਗਿਆ।
ਜੀ ਗੁਰਪ੍ਰੀਤ, ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ।